ਹਲਕਾ ਕੇਂਦਰੀ ਤੋਂ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਆਰਿਆ ਸਮਾਜ ਸਕੂਲ ਨੇੜੇ ਹਾਥੀਗੇਟ ਵਿਖੇ ਮੁਹੱਲਾ ਕਲੀਨਿਕ ਦੀ ਉਸਾਰੀ ਦਾ ਉਦਘਾਟਨ ਕੀਤਾ। ਇਸ ਮੌਕੇ ਮਨਦੀਪ ਸਿੰਘ ਮੋਗਾ, ਰਿਸ਼ੀ ਕਪੂਰ, ਗੁਰਦਾਸ ਸਿੰਘ, ਵਿਸ਼ਾਲ ਗਿੱਲ, ਰਾਜਿੰਦਰ ਨਈਅਰ, ਨਾਰਾਇਣੀ ਸ਼ਰਮਾ ਵੀ ਮੌਜੂਦ ਸਨ।
ਇਹ ਮਤਲਬ ਜਿਹੜਾ ਇਲਾਕਾ ਹੈ, ਇਹ ਇਲਾਕਾ ਹੈ, ਅ, ਕਹਿ ਲਓ ਕਿ ਬਹੁਤ ਕੰਜਸਟਡ ਇਲਾਕਾ ਸ਼ਹਿਰ ਦਾ, ਅੰਮ੍ਰਿਤਸਰ ਵਾਲਡ ਸਿਟੀ ਦਾ। ਇੱਥੇ ਬੜੀ ਜ਼ਿਆਦਾ ਜ਼ਰੂਰਤ ਸੀਗੀ ਇੱਕ ਮੁਹੱਲਾ ਕਲੀਨਿਕ ਦੀ, ਕਿਉਂਕਿ ਡੈਂਸਲੀ ਪੋਪੂਲੇਟਿਡ ਏਰੀਆ ਔਰ ਉਹ ਲੋਕਾਂ ਦੀ ਮੰਗ ਨੂੰ ਪੂਰਾ ਕਰਦੇ ਹੋਏ ਅੱਜ ਅਸੀਂ ਇੱਥੇ ਇੱਕ ਨਵਾਂ ਮੁਹੱਲਾ ਕਲੀਨਿਕ ਜਿਹੜਾ ਉਹ ਬਣਾ ਰਹੇ ਹਾਂ। ਔਰ ਇੱਥੇ ਤੁਸੀਂ ਦੇਖੋਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰਾ ਲ- ਇਲਾਕਾ ਜਿੰਨਾ ਵੀ ਲੋਹਗੜ੍ਹ ਹੈ, ਕਟਰਾ ਮੋਤੀ ਰਾਮ ਹੈ, ਬੰਬੇ ਵਾਲਾ ਖੂਹ ਹੈ, ਫਿਰ ਅੱਗੇ ਆ ਜਾਓ ਅ, ਪਾਸੀਆਂ ਵਾਲਾ ਚੌਂਕ ਹੈ, ਹਾਂਜੀ, ਇਹ ਸਾਰੇ ਇਲਾਕੇ ਨੂੰ ਇਹ ਕੇਟਰ ਕਰੇਗਾ। ਕਟਰਾ ਦੁੱਲੋ ਹੈ। ਸੋ ਅ, ਲੋਕਾਂ ਵਾਸਤੇ ਜਿਹੜੀ ਇੱਕ ਬੜੀ ਵੱਡੀ ਸਹੂਲਤ ਅੱਜ ਜਿਹੜੀ ਅਸੀਂ ਇੱਥੇ ਲੋਕਾਂ ਨੂੰ ਦਿੱਤੀ ਹੈ। ਸੋ ਜੋ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਰਕਾਰ 'ਚ ਆਉਣ ਤੋਂ ਪਹਿਲਾਂ ਕੀਤਾ ਸੀਗਾ ਕਿ ਅਸੀਂ ਸਿਹਤ ਦਾ, ਲੋਕਾਂ ਦੀ ਸਿਹਤ ਦਾ ਧਿਆਨ ਰੱਖਾਂਗੇ, ਉਸ ਵਾਅਦੇ ਨੂੰ ਪੂਰਾ ਕਰਦੇ ਹੋਇਆਂ ਤਕਰੀਬਨ ਹਜ਼ਾਰ ਤੋਂ ਵੱਧ ਪੰਜਾਬ ਦੇ ਵਿੱਚ ਮੁਹੱਲਾ ਕਲੀਨਿਕਸ ਬਣ ਗਏ ਨੇ, ਜਿੱਥੇ ਹਰ ਤਰ੍ਹਾਂ ਦੀ ਦਵਾਈ ਮੁਫਤ ਜਿਹੜੀ ਮਿਲਦੀ ਆ ਔਰ ਹਰ ਤਰ੍ਹਾਂ ਦੇ ਟੈਸਟ, ਲੈਬੋਰਟਰੀ ਟੈਸਟ ਜਿਹੜੇ ਨੇ ਉਹ ਫ੍ਰੀ ਹੁੰਦੇ ਆ। ਸੋ ਮੈਂ ਆਪਣੀ ਪਾਰਟੀ ਦੇ ਸੁਪਰੀਮੋ ਅਰਵਿੰਦ ਜੀ ਦਾ, ਪ੍ਰਭਾਰੀ ਸਿਸੋਦੀਆ ਸਾਹਿਬ ਦਾ ਔਰ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦੇ ਹਾਂ ਕਿ ਜਦੋਂ ਕਦੀ ਵੀ ਅਸੀਂ ਕੋਈ ਲੋਕ ਹਿੱਤ ਦਾ ਕੰਮ ਲੈ ਕੇ ਜਾਂਦੇ ਹਾਂ, ਪਹਿਲ ਦੇ ਆਧਾਰ ਤੇ ਸਾਡੇ ਕੰਮ ਸਾਰੇ ਹੁੰਦੇ ਨੇ।
ਪਹਿਲੇ ਤਾਂ ਇਹੀ ਧੰਨਵਾਦੀ ਹਾਂ ਜੀ ਡਾਕਟਰ ਅਜੇ ਗੁਪਤਾ ਐਮਐਲਏ ਸਾਹਿਬ ਸਾਡੇ ਹਲਕਾ ਸੈਂਟਰ ਦੇ, ਕਿ ਉਹਨਾਂ ਨੇ ਸਾਨੂੰ ਇੱਥੇ ਆ ਕੇ ਇੱਕ ਮਾਣ ਬਖਸ਼ਿਆ ਔਰ ਇਹ ਜਿਹੜਾ ਮੁਹੱਲਾ ਕਲੀਨਿਕ ਸਾਡੇ ਲਈ ਲਿਆ ਕੇ ਆਂਦਾ ਹੈ, ਉਹਦੇ ਲਈ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਮੈਂ ਇਲਾਕਾ ਨਿਵਾਸੀਆਂ ਨੂੰ ਵੀ ਵਧਾਈ ਦਿੰਦਾ ਵਾਂ, ਪਰਮਾਤਮਾ ਸਾਰਿਆਂ ਦੀ ਸਿਹਤ ਵਧੀਆ ਰੱਖੇ, ਲੇਕਿਨ ਫਿਰ ਵੀ ਘਰ 'ਚ ਕਿਤੇ ਛੋਟਾ ਮੋਟੀ ਕੋਈ ਅ, ਆ- ਬਿਮਾਰੀ ਆਉਂਦੀ ਹੈ ਤੇ ਮੁਹੱਲਾ ਕਲੀਨਿਕ ਇੱਕ ਬਹੁਤ ਵਧੀਆ ਉਪਯੋਗ ਹੈ ਸਾਡੀ ਪਾਰਟੀ ਦਾ, ਕਿ ਜਿੱਥੇ ਆਮ ਲੋਕਾਂ ਨੂੰ ਦਵਾਈਆਂ, ਮੈਡੀਕਲ ਸਾਰੇ ਫ੍ਰੀ ਮਿਲਦੇ ਆ। ਸੋ ਮੈਂ ਧੰਨਵਾਦ ਕਰਦਾ ਵਾਂ ਵੀ ਆਪਣੇ ਸੀਐਮ ਭਗਵੰਤ ਮਾਨ ਸਾਹਿਬ ਦਾ, ਆਪਣੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਦਾ, ਅਮਨ ਅਰੋੜਾ ਜੀ ਦਾ, ਸ਼ੈਰੀ ਕਲਸੀ ਜੀ ਦਾ, ਕਿ ਸਾਰਿਆਂ ਨੇ ਜਿਹੜੀ ਇਹ ਸਕੀਮ ਚਲਾਈ ਹੈ ਮੁਹੱਲਾ ਕਲੀਨਿਕ ਦੀ, ਇਹ ਬਹੁਤ ਵਧੀਆ ਹੈ ਔਰ ਲੋਕਾਂ ਨੂੰ ਫਾਇਦਾ ਦਿਵਾਉਣ ਵਾਲੀ ਸਕੀਮ ਹੈ।